ਕਿਉਂਕਿ ਤੇਲ ਵਾਲੀਆਂ ਪਾਈਪਾਂ ਲੱਗ ਗਈਆਂ ਸਿੱਧੀਆਂ ਤੇ ਇੱਥੇ ਆਪਣੇ ਉਹਦਾ ਕੰਟਰੋਲ ਪਹੁੰਚ ਗਿਆ।
ਹੂੰ।
ਉਹਨੂੰ ਪਿੱਛੇ ਨੂੰ ਕਰਤਾ ਤੇ ਉਹਨੇ ਉਨੀ ਛੇਤੀ ਪਿੱਛੇ ਨੂੰ ਹੋ ਜਾਣਾ, ਉਨੀ ਛੇਤੀ ਨਾ ਤਾਂ ਉਹਦੇ ਵਿੱਚ ਕੋਈ ਆਵਾਜ਼ ਦਾ ਚੱਕਰ ਆ ਨਾ, ਜਿੰਨੀ ਕੁ ਜਿੰਨੀ ਕੁ ਆਪਾਂ ਤੋਰਨੀ ਆ ਉਹਨਾਂ ਕੋਲੋਂ ਤੇਲ ਦੀ ਸਪਲਾਈ ਦੇ ਦੇਣੀ ਹੈ।
ਹਾਂ।
ਤੇ ਇਹ ਜੇ ਇਹ ਹੋ ਗਿਆ, ਜਿਹੜੇ tractor ਆਪਣੇ ਸਿੰਗਲ ਕਲੱਚ ਆ, ਉਹ tractor ਜਿਹੜਾ ਚੌਵੀ ਸਪੀਡਾਂ ਵਾਲੇ ਨੂੰ ਵੀ ਮਾਤ ਪਾਊਗਾ। ਕਾਮਯਾਬ ਜ਼ਿਆਦਾ ਬੰਦੇ ਉਹੀ ਹੋਏ ਜਿਹੜੇ ਰਿਸਕ ਲੈਂਦੇ ਆ। ਜਿਨ੍ਹਾਂ ਨੇ ਰਿਸਕ ਨਹੀਂ ਲਿਆ, ਹੋ ਸਕਦਾ ਉਹ ਕਾਮਯਾਬ ਹੋਣ, ਪਰ ਉਹ ਜਿਹੜੇ ਜਿਹੜੇ ਬੰਦਿਆਂ ਨੇ ਦਾ ਖੇਡਿਆ ਵੀ ਹਾਂ ਯਾਰ ਜਾਂ ਇੱਧਰ ਜਾਂ ਉੱਧਰ, ਉਹ ਬੰਦੇ ਹਾਂ ਉਹ ਉਹ ਸਿੱਖੇ ਜ਼ਰੂਰ ਲਾਜ਼ਮੀ, ਬਹੁਤ ਕੁਝ ਸਿੱਖੇ ਆ।
ਹਾਂ, ਇਹ ਚੀਜ਼ ਦਾ ਤਾਂ ਹੈ।
ਜੇ ਉਹਨਾਂ ਨੇ ਗਵਾਇਆ ਨਾ, ਆਪਾਂ ਨਾ ਉਦੋਂ ਵੀਡੀਓ 'ਚ ਗੱਲ ਕੀਤੀ ਸੀ ਇੱਕ ਤੂੜੀ ਵਾਲੀ ਮਸ਼ੀਨ ਤੇ, ਉਹ ਗਾਂਹ ਨੂੰ ਆਪਾਂ ਆਪ ਕਰਾਂਗੇ ਕੰਮ, ਤੁਸੀਂ ਮੇਰੀ ਨਾਲ ਹੈ।
ਹੂੰ। ਅੱਛਾ, ਆ ਵੀ ਜਦੋਂ ਆਪਾਂ ਕਹੇ ਵੀ ਕਿ ਕੋਈ ਕੰਪਨੀ ਜੇ ਕੋਈ ਸਾਨੂੰ ਨਾ।
ਹਾਂ, ਉਹ ਕਰਾਂਗੇ। ਹੁਣ ਮੇਰੇ ਇੱਕ ਦਿਮਾਗ 'ਚ ਮੈਂ ਨਾ ਜਿਹੜੀ ਚੀਜ਼ ਮੇਰੇ ਦਿਮਾਗ 'ਚ ਇਹ ਹੁੰਦਾ ਜੀ, ਜਿਹੜੇ ਮੈਗਨੇਟ ਨਹੀਂ ਹੁੰਦੇ ਕਿ ਦੋ ਐਂਟੀ ਕੰਮ ਕਰਦੇ ਇੱਕ ਦੂਜੇ ਨੂੰ ਧੱਕਦੇ ਆ, ਮੈਂ ਬਾਈ ਸਤਨਾਮ ਨੂੰ ਆਹ ਹੁੰਦਾ ਵੀ ਸ਼ਾਕਰਾਂ ਦੀ ਥਾਂ ਤੇ ਉਹ ਚਾਹੀਦੇ ਆ।
ਹਾਂ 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 ਹਾਂ। ਅੱਛਾ।
ਕੋਈ ਚੀਜ਼ ਕੋਈ ਰੋਕ ਕੇ ਰੱਖਣ ਨੂੰ, ਵੱਜ ਬੰਨ੍ਹ ਕੇ ਰੱਖਣ ਨੂੰ ਉਹਨੂੰ ਕੋਈ ਲੱਗੀ ਹੋਵੇ ਡੰਡੀ ਤੇ ਉਹ ਇੱਕ ਉੱਪਰ ਹੋਵੇ, ਜੇ ਕੋਈ ਟਰਾਲੀ ਆ ਜਾਂ ਕੋਈ ਗੱਡੀ ਆ, ਉਹ ਬਹੁਤ ਵਧੀਆ ਕੰਮ ਕਰੂਗਾ।
ਹਾਂ।
ਉਹ ਮੈਂ ਦੂਜੇ ਦਿਨ ਫੋਨ 'ਚ ਵੇਖ ਲਿਆ, ਉਹ ਬਣਾਇਆ ਹੋਇਆ ਕਿਸੇ ਦਾ।
ਹੂੰ। ਅੱਛਾ।
ਮੈਂ ਉਹ ਗੱਲ ਕਰਦਾ ਇੱਕ ਨਾ, ਹੁਣ ਜਿੰਨੀਆਂ ਵੀ ਕੰਬਾਈਨਾਂ ਆ ਗਈਆਂ, ਕੰਬਾਈਨਾਂ 'ਚ ਬੈਲਟ ਦਾ ਕੰਮ ਨਿਬੇੜਤਾ, ਜਿੰਨੀਆਂ ਵੀ ਤੁਸੀਂ ਵੇਖੋਗੇ।
ਹਾਂ, ਇਹ ਹੋ।
ਸੁਪਰ ਸੁਪਰ ਸੀਡਰ ਦੇ ਵੀ ਨਿਬੇੜਤਾ ਉਹਨਾਂ ਨੇ ਕੰਮ ਗੇਅਰ ਵਾਲਾ, ਹਾਈਡ੍ਰੋਲਿਕ ਮੋਟਰ ਲਾਤੀ
ਹਾਂ। ਅੱਛਾ।
ਮਸ਼ੀਨ ਨੂੰ ਰੋਡ ਤੇ, ਜੇ ਮੈਂ ਗਲਤ ਨਾ ਹੋਵਾਂ, ਉਹਨੂੰ ਹਾਈਡ੍ਰੋਲਿਕ ਮੋਟਰ ਹੀ ਲੈ ਕੇ ਜਾਂਦੀ ਆ।
ਅੱਛਾ।
ਜਿਹੜਾ ਐਰਮੀਟੋਲ ਹੁੰਦਾ, ਆਪਾਂ ਐਰਮੀਟੋਲ ਕਹਿ ਦਿੰਦੇ, ਉਹ ਇਹਨੂੰ ਐਂਟੀ ਕੰਮ ਕਰਦੀ ਆ, ਇਹਨੂੰ ਘੁਮਾਉਣਾ ਪੈਂਦਾ ਫਿਰ ਤੇਲ ਧੱਕਦਾ।
ਹਾਂ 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 ਹਾਂ। ਹੂੰ।
ਜਿਵੇਂ ਆਪਣਾ ਪੰਪ ਆ, ਆਹ ਪੰਪ ਵਾਲੀ ਹਾਈਡ੍ਰੋਲਿਕ ਮੋਟਰ ਆਉਂਦੀ ਆ।
ਆਹੋ। ਹੂੰ।
ਉਹ ਮੇਰੇ ਦਿਮਾਗ 'ਚ ਇੱਕ ਗੱਲ ਆਈ ਸੀ।
ਪਹਿਲਾਂ ਉਹ ਟੈਂਕ ਦੇ ਵਿੱਚ ਆਉਂਦੀ ਹੁੰਦੀ ਸੀ।
ਹਾਂਜੀ, ਅੱਛਾ, ਹਾਂ।
ਟੈਂਕ ਦੀ ਚੈਨ।
ਹੁਣ ਇਹ ਮੈਂ ਇਸ ਥਾਂ ਤੇ ਗਲਤ ਹੋ ਸਕਦਾ, ਇਹ ਮੇਰੀ ਆਪਦੀ ਦਿਮਾਗ ਦੀ ਕਲਪਨਾ ਹੈ, ਜਿਹੜਾ ਕੋਈ ਮੇਰੇ ਦਿਮਾਗ 'ਚ ਆਇਆ ਮੈਂ ਉਹ ਦੱਸਣ ਲੱਗਾ। ਇਹ ਜੇ ਇਹ ਪਾਸ ਹੋ ਗਿਆ ਤਰੀਕਾ ਤੇ ਬਾਹਲੇ ਘਰਾਂ ਦੇ ਦੁੱਖ ਕੱਟੇ ਜਾਣੇ, ਮੁੱਦਾ ਹੀ ਮੁੱਕ ਜਾਣਾ।
ਹੂੰ।
ਜਿਵੇਂ ਆ ਵੀਰ ਨੇ ਗੱਲ ਕੀਤੀ ਸੀ ਫੋੜ ਮਗਰ ਰੂਟਾਵੇਟਰ ਯਾਰ ਡਬਲ ਕਲੱਚ ਨਹੀਂਗਾ, ਉਹ ਨਾ ਮੇਰੇ ਦਿਮਾਗ 'ਚ ਇਹ ਆਈ ਸੀ ਗੱਲ, ਹੋਰ ਤਰੀਕੇ ਨਾਲ ਵੀ ਹੋ ਸਕਦਾ। ਮੈਂ ਤਾਂ ਇਹ ਸੋਚਿਆ ਸੀ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਪਲੇਟ ਬਣਾ ਕੇ ਇਹਦੇ ਵਿੱਚ ਕੱਸ ਕੇ ਜਾਂ ਉਹ ਡਾਇਰੈਕਸ਼ਨ 'ਚ ਕੱਸ ਕੇ ਇੱਥੇ ਆ ਗਈ ਆਪਣੀ ਲਿਆਂਦੀ ਪਲੇਟ, ਆਪਾਂ ਆਹ ਨਟਾਂ 'ਚ ਆਪਾਂ ਮੋਟਰ ਲਾਤੀ,
ਹਾਂ। ਅੱਛਾ।
ਹਾਈਡ੍ਰੋਲਿਕ ਪੰਪ ਨਾਲ ਜੁਆਇੰਟ ਕਰਤੀ, ਬੰਦੇ ਦੇ ਹੱਥ ਕੋਲੇ ਕੰਟਰੋਲ ਜਾ ਵੜਿਆ।
ਹੂੰ।
ਜਦੋਂ ਆਪਾਂ tractor ਕਿਤੇ ਲੈ ਕੇ ਜਾਣਾ, ਸ਼ਹਿਰ ਲੈ ਕੇ ਜਾਣਾ ਜਾਂ ਕਿਤੇ ਖੇਤ ਚੋਂ ਘਰੇ ਲੈ ਕੇ ਆਉਣਾ ਜਾਂ ਕਿਤੇ, ਉਦੋਂ ਗੇਅਰ ਨਾਲ ਜਾਵੇ, ਆਪਦੇ ਗੇਅਰ ਨਾਲ ਕੰਮ। ਜਦੋਂ ਤੂੜੀ ਵਾਲੀ ਮਸ਼ੀਨ 'ਤੇ ਚੱਲਣਾ ਹੈ, ਜਦੋਂ ਸੁਪਰ ਸੀਡਰ 'ਤੇ ਚੱਲਣਾ ਹੈ, ਰੂਟਾਵੇਟਰ 'ਤੇ ਚੱਲਣਾ, ਉਦੋਂ ਉਹ ਡਿਸਟਰੀਬਿਊਟਰ ਕੰਮ ਕਰੇ।
ਨਾ ਤਾਂ ਗੇਅਰ ਦੀ ਲੋੜ, ਨਾ ਕਲੱਚ ਦੀ ਲੋੜ, ਨਾ ਸਪੀਡ ਦਾ ਪੰਗਾ। ਜਿੰਨੀ ਤੁਸੀਂ ਸਪੀਡ ਚਾਹੋਗੇ, ਜਿਵੇਂ ਮਸ਼ੀਨ ਦਾ ਚੇਂਜਰ ਲੱਗਦਾ, ਉਨੀ ਸਪੀਡ ਹੋ ਜੂਗੀ, ਝਟਪਟ ਬੈਕ ਹੋ ਜੂ, ਝਟਪਟ ਗਾਂਹ ਜਾ ਵੜੂਗਾ। ਸੁਪਰ ਸੀਡਰ ਤੇ ਨਾ ਸਿੰਗਲ ਕਲੱਚ ਨਾ ਡਬਲ ਕਲੱਚ ਦਾ ਮੁੱਦਾ ਹੀ ਮੁੱਕ ਜੂਗਾ। ਤੂੜੀ ਵਾਲੀ ਮਸ਼ੀਨ ਤੇ tractor ਸਿੰਗਲ ਕਲੱਚ ਹੀ ਹੋਵੇ ਤਾਂ ਵੀ ਚੱਲੂਗਾ। ਜੇਬ ਜੀ ਸਪੀਡ ਚਾਹੂਗਾ ਬੰਦਾ, ਉਹ ਜੀ ਸਪੀਡ ਹੋ ਜੂਗੀ। ਤੁਹਾਡੇ ਵੜ ਗਈ ਦਿਮਾਗ 'ਚ ਗੱਲ ਮੈਂ ਕੀ ਕਹਿਣੀ ਚਾਹਣਾ?
ਕੁਛ ਕੁਛ ਵੜ ਰਹੀ ਆ।
ਇਹਦੇ ਇਹਦੇ ਟਾਇਰ ਨੂੰ ਉਹ ਮੋਟਰ ਡਰਾਈਵ ਕਰੇ
ਹਾਂ ਹਾਂ।
ਤੇ ਮੋਟਰ ਦੀ ਉਹਦੀ ਸਪੀਡ ਜਿਹੜੇ ਹਿਸਾਬ ਨਾਲ ਮਸ਼ੀਨ ਤੇ ਲੱਗੀ ਵੀ ਆ, ਉਹ ਇਸ ਹਿਸਾਬ ਨਾਲ ਕੰਟਰੋਲ ਆ, ਉਹਨੂੰ ਜਿੰਨੀ ਮਰਜ਼ੀ ਤੇਜ਼ ਕਰ ਲਓ, ਕਿਉਂਕਿ ਤੇਲ ਵਾਲੀਆਂ ਪਾਈਪਾਂ ਲੱਗ ਗਈਆਂ ਸਿੱਧੀਆਂ ਤੇ ਇੱਥੇ ਆਪਣੇ ਉਹਦਾ ਕੰਟਰੋਲ ਪਹੁੰਚ ਗਿਆ।
ਹੂੰ।
ਉਹਨੂੰ ਪਿੱਛੇ ਨੂੰ ਕਰਤਾ ਤੇ ਉਹਨੇ ਉਨੀ ਛੇਤੀ ਪਿੱਛੇ ਨੂੰ ਹੋ ਜਾਣਾ, ਉਨੀ ਛੇਤੀ। ਨਾ ਤਾਂ ਉਹਦੇ ਵਿੱਚ ਕੋਈ ਆਵਾਜ਼ ਦਾ ਚੱਕਰ ਆ, ਨਾ ਜਿੰਨੀ ਕੁ ਜਿੰਨੀ ਕੁ ਆਪਾਂ ਤੋਰਨੀ ਆ ਉਹਨਾਂ ਕੋਲੋਂ ਤੇਲ ਦੀ ਸਪਲਾਈ ਦੇ ਦੇਣੀ ਹੈ।
ਹਾਂ।
ਤੇ ਇਹ ਜੇ ਇਹ ਹੋ ਗਿਆ, ਜਿਹੜੇ tractor ਆਪਣੇ ਸਿੰਗਲ ਕਲੱਚ ਆ, ਉਹ tractor ਜਿਹੜਾ ਚੌਵੀ ਸਪੀਡਾਂ ਵਾਲੇ ਨੂੰ ਵੀ ਮਾਤ ਪਾਊਗਾ ਉਹ ਮੋਟਰ ਵਾਲਾ tractor. ਇਹ ਮੇਰੇ ਦਿਮਾਗ ਦੀ ਇੱਕ
ਤੇ ਫਿਰ ਕਰ ਲਈਏ ਇੱਕ ਤੇ ਤਜਰਬਾ ਆਪਾਂ, ਇੱਕ ਤੇ ਤਜਰਬਾ ਕਰ ਲੈਂਦੇ ਆ, ਪਠਾਨਕੋਟ ਚੱਲਦੇ ਆ, ਉੱਥੋਂ ਸਮਾਨ ਲੈ ਆਉਣੇ ਆ, ਫੈਕਟਰੀ ਵਾਲੇ।
ਹਾਈ ਕਰ। ਨਹੀਂ ਨਹੀਂ, ਉਹ ਮੋਟਰ ਆਪਾਂ ਮਿਲ ਜਾਣੀ ਹੈ ਮੋਟਰ, ਹਨਾ ਇਹ।
ਮੋਟਰ ਹੀ ਆਹੂ ਮਿਲ ਜਾਣੀ ਉੱਥੋਂ।
ਮੋਟਰ ਹੀ ਆ।
ਹਾਂ, ਤੁਸੀਂ ਇਹ ਮਾੜਾ ਇਹ ਬਹੁਤ ਸੌਖਾ।
ਤੇ ਨਹੀਂ ਲਾਜ਼ਮੀ ਨਹੀਂ ਆਪਾਂ ਇਹਦੇ ਤੇ ਕੰਮ ਕਰਨਾ, ਆਪਾਂ ਕਈ ਹੋਰ ਉਂਝ ਹੀ ਬਣਾ ਲਵੇ ਜੁਗਾੜ ਦੇਸੀ, ਮਤਲਬ ਲਾਜ਼ਮੀ ਤਾਂ ਨਹੀਂ ਤੇ ਕੋਈ ਹੋਰ ਹਿਸਾਬ ਤੇ ਆਪਾਂ ਵਰਤ ਸਕਦੇ ਉਹਨੂੰ।
ਨਹੀਂ, ਇਹ ਤਾਂ ਕੋਈ ਬੜਾ ਝੰਟ ਤਾਂ ਨਹੀਂ ਆਪਾਂ ਨੂੰ, ਤਾਂ ਬਸ ਆਪਾਂ ਖਾ ਖਾਲੀ ਤੋਰਨਾ tractor.
ਹਾਂ ਹਾਂ ਹਾਂ, ਵੀ ਕੋਈ ਜਿਵੇਂ ਕਿ ਨੋਰਮਲ ਆਪਾਂ ਕਿਤੇ ਵੀ ਵਰਤ ਸਕਦੇ ਹੋ।
ਹਾਂ ਹਾਂ, ਪਰ ਇਹ ਇਹ ਇਹਨਾਂ ਇਹਨਾਂ ਚੀਜ਼ਾਂ 'ਚ ਉਹ ਚੀਜ਼ ਆ ਗਈ।
ਪੈਸਾ ਤਾਂ ਦੇਖੋ ਜਦੋਂ ਸਟਾਰਟਿੰਗ 'ਚ ਆਪਾਂ ਕੋਈ ਆਰ ਐਨ ਡੀ ਕਰਨੀ ਤੇ ਖਰਾਬ ਹੋਣਾ ਹੀ ਹੁੰਦਾ।
ਹਾਂ ਜੀ,
ਉਹ ਨਹੀਂ ਪਤਾ ਵੀ ਚਾਹੇ ਉਹ ਕਾਮਯਾਬ ਨਾ ਵੀ ਹੋਵੇ, ਉਹਦੇ 'ਚ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲ ਜਾਣਾ ਹੁੰਦਾ।
ਹਾਂ ਹਾਂ, ਉਹ ਉਹ ਤਾਂ ਮੈਂ ਸੋਚਿਆ ਹੋਇਆ, ਇਹ ਤਾਂ ਮੈਨੂੰ ਪਤਾ। ਤੁਸੀਂ ਜਦੋਂ ਕੋਈ ਉਹ ਕਹਿੰਦੇ ਡਰ ਕੇ ਆਗੇ ਜੀਤ ਆ, ਉਹਨਾਂ ਨੇ ਭੰਦੀ ਆਪਦੀ ਐਡ ਬਾਬਤ ਕੰਮ ਕੀਤਾ ਸੀ, ਪਰ ਉਹ ਗੱਲ ਦੇ ਵਿੱਚ ਬਹੁਤ ਵੱਡੀ ਚੀਜ਼ ਆ।
ਹਾਂ
ਜਦੋਂ ਰਿਸਕ, ਕਾਮਯਾਬ ਜ਼ਿਆਦਾ ਬੰਦੇ ਉਹੀ ਹੋਏ ਜਿਹੜੇ ਰਿਸਕ ਲੈਂਦੇ ਆ। ਜਿਨ੍ਹਾਂ ਨੇ ਰਿਸਕ ਨਹੀਂ ਲਿਆ, ਹੋ ਸਕਦਾ ਉਹ ਕਾਮਯਾਬ ਹੋਣ, ਪਰ ਉਹ ਜਿਹੜੇ ਜਿਹੜੇ ਬੰਦਿਆਂ ਨੇ ਦਾ ਖੇਡਿਆ ਵੀ ਹਾਂ ਯਾਰ ਜਾਂ ਇੱਧਰ ਜਾਂ ਉੱਧਰ, ਉਹ ਬੰਦੇ ਹਾਂ ਉਹ ਉਹ ਸਿੱਖੇ ਜ਼ਰੂਰ ਲਾਜ਼ਮੀ, ਬਹੁਤ ਕੁਝ ਸਿੱਖੇ ਆ।
ਹਾਂ, ਇਹ ਚੀਜ਼ ਦਾ ਤਾਂ ਹੈ।
ਜੇ ਉਹਨਾਂ ਨੇ ਗਵਾਇਆ ਨਾ, ਸ਼ੋਕੀ ਦੀ ਕਰਦਾ ਡਗਰੂ, ਤੁਸੀਂ ਫਾਟਕ ਲੰਘਦੇ ਆ, ਮਾਸੜ ਕਹਿੰਦੇ ਅਸੀਂ, ਹੱਥ ਆ ਉਹਦਾ। ਤੇ ਉਹ ਜਦੋਂ ਤੋਂ ਇੱਥੇ ਕੰਮ ਕਰਦਾ ਵੀਹਾਂ ਸਾਲਾਂ ਦਾ, ਪੰਦਰਾਂ ਸਾਲਾਂ ਦਾ, ਉਹਦੇ ਕੋਲ ਕਰਦਾ, ਉਹਦਾ ਕਰਦਾ ਵਿਚਾਰਲਾ ਪਾਸਾ ਇੰਨਾ ਕੀ ਰਹਿ ਗਿਆ ਘਸ ਕੇ।
ਕੱਸ ਕੇ। ਅੱਛਾ।
ਤੇ ਉਹ ਮੈਂ ਉਹ ਤੋਂ ਅੰਦਾਜ਼ਾ ਲਾਉਣਾ ਹੁੰਦਾ ਵੀ ਜਿਹੜਾ ਬੰਦਾ ਉਹ ਕਰਦ ਵਾਂਗੂ ਜਿੰਨਾ ਘਸ ਗਿਆ, ਓਨਾ ਹੀ ਤਿੱਖਾ ਹੋ ਜਾਊਗਾ।
ਹੂੰ, ਇਹ ਤਾਂ ਗੱਲ।
ਹਨਾ। ਬਾਕੀ ਕੰਮ ਸਾਰਿਆਂ ਦੇ ਚੱਲੀ ਜਾਣੇ ਹੁੰਦੇ, ਰੁਕਣੇ ਨਹੀਂ ਰਹਿੰਦੇਗੇ। ਪਰ ਇਹ ਮੇਰੇ ਦਿਮਾਗ ਦੀ, ਜਿਹੜੇ ਬੰਦਿਆਂ ਦੇ ਦਿਮਾਗ 'ਚ ਆ ਗਈ ਗੱਲ, ਇਹ ਇਹ ਬਹੁਤ ਬਾਹਲੇ ਨੁਕਸ ਕੱਢ ਦੂਗਾ ਬਾਹਲੇ। ਲੋਡਰ ਤੇ ਚੱਲਦਾ tractor ਤਾਂ ਕੰਮ ਬਹੁਤ ਕਰੂਗਾ, ਕਿਉਂਕਿ ਟਰਾਲੀ ਵਾਲਾ ਝੰਜਟ ਜਾਂ ਜ਼ੋਰ ਵਾਲਾ ਕੰਮ ਤਾਂ ਨਹੀਂ ਹੋ ਸਕਦਾ, ਉਹ ਤਾਂ ਕੰਪਨੀਆਂ ਗਾਂਹ ਕਰ ਦੇਣਗੀਆਂ।
ਹਾਂ।
ਪਰ ਜਿਹੜਾ ਆਪਾਂ ਆਪਣੇ ਸੁਪਰ ਸੀਡਰ ਤੇ ਟਾਇਰਾਂ ਤੇ ਕੀ ਜ਼ੋਰ ਲੱਗਣਾ ਹੁੰਦਾ ਗੇਅਰ ਦਾ, ਤੂੜੀ ਵਾਲੀ ਮਸ਼ੀਨ ਤੇ ਕੀ। ਕਲਪਨਾ ਤਾਂ ਮੈਂ ਬਹੁਤ ਕਰਦਾ ਹੁੰਦਾ ਸੀ, ਮੈਂ ਤਾਂ ਉਹਨਾਂ ਦੀ ਮਸ਼ੀਨ, ਤੂੜੀ ਵਾਲੀ ਮਸ਼ੀਨ ਇੱਥੇ ਫਿੱਟ ਹੋਵੇ, ਉਹਦਾ ਇਕੱਲਾ ਕਟਰ ਤਾਂ ਠਾਂ ਹੋਵੇ, ਤੂੜੀ ਵਾਲੀ ਮਸ਼ੀਨ tractor ਨੂੰ ਤੋਰੇ ਬੈਲਟਾਂ ਨਾਲ।
ਕੁਛ ਕੁ ਚੀਜ਼ਾਂ ਆਪਾਂ ਨੂੰ ਇੱਕ ਤਾਂ ਸਮਾਂ ਹੋ ਜਾਂਦਾ, ਕੁਛ ਕੁ ਆਪਣੇ ਕੋਲ ਉਹਦੀ ਮਸ਼ੀਨਰੀ ਦੀ ਉਪਲਬਧ ਨਹੀਂ ਹੁੰਦੀ, ਇਹ ਚੀਜ਼ ਪ੍ਰੋਬਲਮ, ਟੂਲ ਨਹੀਂ ਹੁੰਦੇ ਹੁੰਦੇ।
ਹਾਂ ਹਾਂ,
ਹੂੰ।
ਇਹ ਆਪਾਂ ਜੇ ਤੁਸੀਂ ਤੁਹਾਨੂੰ ਲੱਗਾ ਵੀ ਇਹ ਕੰਮ ਹੋ ਸਕਦਾ, ਜੇ ਤਾਂ ਜਿਵੇਂ ਮੈਂ ਕੰਬਾਈਨ 'ਚ ਦੇਖਿਆ, ਕੰਬਾਈਨ ਦੇ ਕੋਈ ਬੈਲਟ ਨਹੀਂ, ਮੋਟਰ ਡਰਾਈਵ ਕਰਦੀ ਉਹਨੂੰ। ਜੇ ਕੰਬਾਈਨ ਨੂੰ ਮੋਟਰ ਹੀ ਡਰਾਈਵ ਕਰਦੀ ਹੋਈ ਵੱਡੀ ਨੂੰ, ਹੁਣ ਜਿੰਨੀਆਂ ਆਉਂਦੀਆਂ, ਫਿਰ ਇਹਦੇ ਨਾਲ ਦਾ ਕੋਈ ਕੰਮ ਨਹੀਂ ਕਾਮਯਾਬ। ਕਲੱਚ ਦੀ ਟੈਨਸ਼ਨ ਹੀ ਮੁੱਕ ਜਾਣੀ ਆ, ਨਾ ਕਲੱਚ ਦੀ ਰਿਪੇਅਰ, ਨਾ ਗੇਅਰ ਦੀ ਰਿਪੇਅਰ, ਨਾ ਆਵਾਜ਼ ਦੀ, ਨਾ ਕੁਛ ਨਹੀਂ, ਤੂੰ ਸਪੀਡ ਦੀ ਟੈਨਸ਼ਨ ਮੁੱਕ ਜਾਣੀ,
ਸਹੀ ਗੱਲ। ਜਿਵੇਂ ਬੈਟਰੀ ਵਾਲਾ ਸਾਧਨ ਆਪਾਂ ਭਜਾਈ ਫਿਰਦੇ, ਉਹ ਚੀਜ਼ ਬਣ ਜਾਣੀ।
ਬਸ ਉਹ ਚੀਜ਼ ਬਣ ਜਾਣੀ। ਜਦੋਂ ਉਹ ਜਦੋਂ ਉਹ ਉਹਦੀ ਡਿਸਟਰੀਬਿਊਟਰ ਦੀ ਸੁੱਚ ਕੱਢ ਦੋ ਜਦੋਂ ਕਿਤੇ ਲੈ ਕੇ ਜਾਣਾ।
ਸਹੀ ਗੱਲ। ਹਾਂ, ਸਹੀ ਗੱਲ।
ਠੀਕ ਹੈ, ਕਰੀਏ ਆਪਾਂ ਕੰਮ। ਮੈਂ ਮਸ਼ਨ ਨੂੰ ਪੁੱਛਾਂ, ਕਿਉਂਕਿ ਤੇਲ ਵਾਲੀਆਂ ਪਾਈਪਾਂ ਲੱਗ ਗਈਆਂ ਸਿੱਧੀਆਂ ਤੇ ਇੱਥੇ ਆਪਣੇ ਉਹਦਾ ਕੰਟਰੋਲ ਪਹੁੰਚ ਗਿਆ, ਉਹਨੂੰ ਪਿੱਛੇ ਨੂੰ ਕਰਤਾ ਤੇ ਉਹਨੇ ਉਨੀ ਛੇਤੀ ਪਿੱਛੇ ਨੂੰ ਹੋ ਜਾਣਾ, ਉਨੀ ਛੇਤੀ।
ਹੂੰ।
ਨਾ ਤਾਂ ਉਹਦੇ ਵਿੱਚ ਕੋਈ ਆਵਾਜ਼ ਦਾ ਚੱਕਰ ਆ, ਨਾ ਜਿੰਨੀ ਕੁ ਜਿੰਨੀ ਕੁ ਆਪਾਂ ਤੋਰਨੀ ਆ ਉਹਨਾਂ ਕੋਲੋਂ ਤੇਲ ਦੀ ਸਪਲਾਈ ਦੇ ਦੇਣੀ ਆ।
ਹਾਂ।
ਤੇ ਇਹ ਜੇ ਇਹ ਹੋ ਗਿਆ, ਜਿਹੜੇ tractor ਆਪਣੇ ਸਿੰਗਲ ਕਲੱਚ ਆ, ਉਹ tractor ਜਿਹੜਾ ਚੌਵੀ ਸਪੀਡਾਂ ਵਾਲੇ ਨੂੰ ਵੀ ਮਾਤ ਪਾਊਗਾ। ਕਾਮਯਾਬ ਜ਼ਿਆਦਾ ਬੰਦੇ ਉਹੀ ਹੋਏ ਜਿਹੜੇ ਰਿਸਕ ਲੈਂਦੇ ਆ। ਜਿਨ੍ਹਾਂ ਨੇ ਰਿਸਕ ਨਹੀਂ ਲਿਆ, ਹੋ ਸਕਦਾ ਉਹ ਕਾਮਯਾਬ ਹੋਣ, ਪਰ ਉਹ ਜਿਹੜੇ ਜਿਹੜੇ ਬੰਦਿਆਂ ਨੇ ਦਾ ਖੇਡਿਆ ਵੀ ਹਾਂ ਯਾਰ ਜਾਂ ਇੱਧਰ ਜਾਂ ਉੱਧਰ, ਉਹ ਬੰਦੇ ਹਾਂ ਉਹ ਉਹ ਸਿੱਖੇ ਜ਼ਰੂਰ ਲਾਜ਼ਮੀ, ਬਹੁਤ ਕੁਛ ਸਿੱਖੇ ਆ।
ਹਾਂ, ਇਹ ਚੀਜ਼ ਦਾ ਤਾਂ ਹੈ।
ਜੇ ਉਹਨਾਂ ਨੇ ਗਵਾਇਆ ਨਾ।